ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਆਬ ਦੇ ਰਖਵਾਲੇ ਜਥੇਦਾਰ ਬਲਵਿੰਦਰ ਸਿੰਘ ਜਟਾਣਾ ਦੇ ਸ਼ਹੀਦੀ ਦਿਹਾੜੇ ਤਿੰਨ ਤਰੀਕ ਨੂੰ ਸਤੰਬਰ ਦੇ ਮਨਾਉਣ ਵਾਸਤੇ ਆਪ ਜੀ ਨੂੰ ਸੱਦਾ ਦੇ ਰਹੇ ਹਾਂ। ਅੱਜ ਵੀ ਸਾਡੇ ਪਾਣੀਆਂ ਦੇ ਉੱਤੇ ਅੱਖ ਹੈ। ਇੱਕ ਪਾਸੇ ਮੋਹਨ ਭਗਵਤ ਤੇ ਹਰਿਆਣਾ ਵਾਲੇ ਸਰਸਵਤੀ ਨਦੀ ਬਹਾਉਣ ਦੀ ਗੱਲ ਕਰਦੇ ਆ, ਜੋ ਕਿ ਕਦੀ ਵੀ ਉਰੇ ਅੱਠ ਹਜ਼ਾਰ ਸਾਲ ਹੋ ਗਏ ਵਹੀ ਨਹੀਂ ਹੈਗੀ, ਪੰਜਾਬ ਦੇ ਪਾਣੀ ਲੁੱਟਣਗੇ। ਦੂਜੇ ਪਾਸੇ ਅਸੀਂ ਦੇਖਦੇ ਹਾਂ ਰਾਵੀ ਦਰਿਆ ਦਾ ਪਾਣੀ ਰੋਕ ਕੇ ਪਾਕਿਸਤਾਨ ਤੋਂ ਵਾਪਸ ਲੈ ਕੇ ਜਾ ਰਹੇ ਹਾਂ। ਇਹ ਆਪਾਂ ਨਾ ਸੋਚੀਏ ਕਿ ਹੋਰ ਕੋਈ ਆਪਣੇ ਪਾਣੀਆਂ ਵਾਸਤੇ ਲੜੂਗਾ ਨਹੀਂ। ਜਿਹੜਾ ਇਹ ਮਾਹੌਲ ਪੈਦਾ ਹੋ ਰਿਹਾ ਹੈ, ਇਹਦੇ ਵਿੱਚ ਚੀਨ ਸਤਲੁਜ ਦੇ ਪਾਣੀ ਰੋਕ ਸਕਦੀ ਹੈ, ਪਾਕਿਸਤਾਨ ਹਮਲੇ ਕਰ ਸਕਦਾ ਹੈ ਤੇ ਪੰਜਾਬ ਦੇ ਉੱਤੇ ਬਹੁਤ ਵੱਡੀ ਵਿਪਤਾ ਆਈ ਹੋਈ ਹੈ। ਸੋ ਅਸੀਂ ਇਹੋ ਜਿਹੇ ਯੋਧਿਆਂ ਦੇ ਦਿਹਾੜੇ ਦੇ ਉੱਤੇ ਇਕੱਠੇ ਹੋ ਕੇ ਅ, ਆਪਣੇ ਪੰਜਾਬ ਦੇ ਪਾਣੀਆਂ ਨੂੰ ਰੋਕਣ ਵਾਸਤੇ, ਬਚਾਉਣ ਵਾਸਤੇ ਇੱਕ ਵੱਡੀ ਵੱਡੀ ਮੁਹਿੰਮ ਤੋਰੀਏ। ਵਾਹਿਗੁਰੂ ਜੀ ਕਾ ਖਾਲਸਾ।